ਬਹੁਤ ਹੌਲੀ ਹੌਲੀ ਸਪੀਡ ਤੇ ਜਾਂਦੀ ਆ, ਮੌਜ ਦੇ ਨਾਲ ਹੀ ਤੁਰੀ ਜਾਂਦੀ ਆ। ਦੇਖੋ ਸਹੀ, ਕਮਾਲ ਦਾ ਨਜ਼ਾਰਾ। ਡੱਬਾ ਜਿਹਾ ਹੀ ਆ, ਜੇ ਮੀਂਹ ਕਣੀ ਹੋਵੇ ਤਾਂ ਵਿੱਚ ਵੜਨਾ ਪੈ ਜਾਊਗਾ ਇਹਦੇ, ਨਹੀਂ ਤਾਂ। ਪਰ ਇਹਦੇ ਵਿੱਚ ਮੀਂਹ ਕਣੀ 'ਚ ਵੀ ਯਾਰ ਮੀਂਹ 'ਚ ਭਿੱਜਣ ਦਾ ਵੀ ਇੱਕ ਸਵਾਦ ਹੋਊਗਾ। ਇਹ ਤਾਰ ਕੀ ਆ ਕਿ ਜਦੋਂ ਇੱਕ ਵਾਰੀ ਡੰਡਾ ਮਾਰਦੇ ਆ ਤੇ ਇਹ ਰੋਕ ਲੈਂਦੇ ਆ, ਇਹ ਬ੍ਰੇਕ ਆ ਇਹਦੇ। ਜੇ ਦੋਵੇਂ ਡੰਡੇ ਮਾਰਦੇ ਆ ਤੇ ਇਹ ਟ੍ਰੇਨ ਨੂੰ ਬੈਕ ਕਰ ਲੈਂਦੇ ਆ। ਮਤਲਬ ਇੱਥੇ ਤਾਰ ਤੇ ਡੰਡਾ ਮਾਰ ਕੇ ਸਿਗਨਲ ਚੱਲਦਾ ਇਹਦਾ। ਇਹ ਹੌਲੀ ਜਾ ਰਹੀ ਆ, ਮਤਲਬ ਇੰਨੀ ਕੀ ਸਪੀਡ ਆ ਵੀ ਆਪਣਾ ਗੋਪੀ ਮਗਰ ਤੁਰ ਕੇ ਵੀਡੀਓ ਬਣਾ ਸਕਦਾ। ਝਟਕਾ ਜਿਹਾ ਹੀ ਮਾਰਦੀ ਆ ਤੇ ਮਤਲਬ ਕਾਫੀ ਅੱਛਾ ਵਿਊ ਆ ਰਿਹਾ ਵਾ। ਆਹ ਦੇਖੋ ਦਰਸ਼ਕੋ, ਦੂਜੇ ਪਾਸਿਓਂ ਉਹ ਮੁੜ ਕੇ ਆ ਰਹੀ ਆ, ਉਹ ਵੀ ਸੇਮ ਟ੍ਰੇਨ PSPCL, ਆਪਣੇ ਪੰਜਾਬ ਦੀ ਟ੍ਰੇਨ ਹੀ ਆ ਮੰਨ ਲਓ ਇਹ। ਆਦੇ ਉਧਰੋਂ ਖਾਲੀ ਆ, ਉਧਰੋਂ ਮੁੜ ਕੇ ਆਊਗੀ। ਤੇ ਹੁਣ ਦੂਜਾ ਨਾ ਆਪਾਂ ਥੱਲੇ ਨੂੰ ਜਾ ਰਹੇ ਆ, ਵਾਪਸੀ ਕਰ ਲਈ ਆ। ਕੋਈ ਫਿਰ ਦਿਖਾ ਦੀ ਵੀ ਕਿੰਨੀ ਡੂੰਘ ਢਲਾਣ ਤੋਂ ਥੱਲੇ ਜਾਣਾ, ਦੇਖਾਂ ਆਹ ਥੱਲੇ ਨੂੰ, ਮਤਲਬ ਸਹੀ ਦੱਸ ਆ ਰਿਹਾ ਸਹੀ, ਦੇਖੋ ਵੀ। ਇਹ ਦਰਸ਼ਕੋ ਹੌਲੇਜ ਟਰਾਲੀ ਆ, ਜਿਹੜੀ ਕਿ ਤਕਰੀਬਨ 125 ਸਾਲ ਹੋ ਗਿਆ ਚੱਲਦੀ ਨੂੰ। ਦੋ ਹੀ ਸੀ ਸਵਿਟਜ਼ਰਲੈਂਡ ਦੇ ਵਿੱਚ ਤੇ ਇੱਕ ਇੱਥੇ ਕਰਨਲ ਬੈਟੀ ਨੇ ਬਣਾਈ ਸੀ, ਤੇ ਇੱਕ ਸਵਿਟਜ਼ਰਲੈਂਡ ਵਾਲੀ ਤਾਂ ਖਤਮ ਹੋ ਗਈ ਤੇ ਆਪਣੇ ਇੱਥੇ ਇਹ ਚੱਲਦੀ ਆ। ਇਹ ਤੁਹਾਨੂੰ ਮੈਂ 125 ਸਾਲ ਲਗਭਗ ਹੋ ਗਿਆ ਇਹਨੂੰ। ਇਹਦੀ ਕੋਈ ਬ੍ਰੇਕ ਨਹੀਂ, ਕੋਈ ਗੇਅਰ ਨਹੀਂ, ਕੁਛ ਨਹੀਂ। ਇਹਨੂੰ ਰੱਸੇ ਦੇ ਨਾਲ ਖਿੱਚਿਆ ਜਾਂਦਾ, ਇੱਕ ਤਾਂ ਵਾਇਰ ਇੱਕ ਕੇਬਲ ਆ, ਉਹਦੇ ਨਾਲ ਖਿੱਚਿਆ ਜਾਂਦਾ ਵਾ। ਆ ਭਾਰ ਲੱਦਿਆ ਹੋਇਆ, ਇਹ ਢੋਆ ਢੁਆਈ ਦੇ ਲਈ ਬਣਾਈ ਗਈ ਸੀਗੀ ਤੇ ਆਪਾਂ ਅੱਗੇ ਜਾ ਕਰਨਲ ਬੈਟੀ ਨੇ ਬਣਾਈ ਸੀ, ਤੁਹਾਨੂੰ ਅੱਗਿਓਂ ਵੀ ਦਿਖਾ ਦਿਆਂਗੇ ਵੀ ਬਹੁਤ ਕਮਾਲ। ਆਹ ਦੇਖੋ ਇੱਧਰਲੇ ਪਾਸੇ ਟਰੈਕ ਇਹਦਾ ਆਹ ਵਾ ਭਾਰ ਢੋਣ ਦੇ ਲਈ। ਇਹ ਸ਼ਨਨ ਪਾਵਰ ਹਾਊਸ ਆ ਹਿਮਾਚਲ ਪ੍ਰਦੇਸ਼ ਦੇ ਵਿੱਚ, ਉੱਥੇ ਇਹ ਲੱਗੀ ਹੋਈ ਆ। ਆਪਾਂ ਸਫ਼ਰ ਕਰਾਂਗੇ, ਮੈਨੂੰ ਲੱਗਦਾ ਇਹ ਸਭ ਤੋਂ ਖਤਰਨਾਕ ਸਫ਼ਰਾਂ ਦੇ ਵਿੱਚ ਸਫ਼ਰ ਹੈ ਇੱਕ ਕਿਸਮ ਦਾ, ਕਿਉਂਕਿ ਜਿਸ ਦੀ ਰੱਸੇ ਜੇ ਤੇ ਹੀ ਹੈ, ਰੱਸਾ ਜੀ ਨੂੰ ਕਹੋ ਇਹਦਾ ਬੰਦਾ ਗਿਆ ਮਗਰ ਮੁੜੇ ਬੇਰ ਹਨਾ, ਕੋਈ ਇਹੋ ਜਿਹਾ ਕਿਹੜਾ ਕੋਈ ਪਾਵਰ ਬ੍ਰੇਕ ਆ ਇਹਦੇ। ਤੇ ਆਹ ਸੀਟਾਂ ਸੂਟਾਂ ਦੋ ਚਾਰ ਬੰਦੇ ਬਹਿੰਦੇ ਆ, ਤੇ ਆਹ ਅੰਦਰਲੇ ਪਾਸੋਂ ਆ ਵਿੰਡੋ, ਆ ਸੀਟਾਂ ਇੱਥੇ ਵੀ ਬਹਿ ਸਕਦੇ ਜੇ ਮੀਂਹ ਕਣੀ ਦਾ ਟਾਈਮ ਹੋਵੇ ਤਾਂ। ਆਹ ਇੱਧਰਲੇ ਪਾਸੇ ਲੈ ਆ ਬਾ ਦਿੱਤੇ, ਅੰਦਰਲੇ ਪਾਸੇ ਹੀ ਬਹਿ ਸਕਦੇ, ਪਰ ਆਪਾਂ ਖੁੱਲੇ ਦੇ ਵਿੱਚ ਹੀ ਬੈਠ ਕੇ ਜਾਣਾ। ਤੇ ਆਹ ਕੇਬਲ ਇੱਧਰ ਰੱਸਾ ਆ ਪੌਣੀ ਦਿਖਾ ਦਿਓ ਨੀਵੇਂ ਕਰਕੇ, ਆ ਪੌਣੀਆਂ ਦੇ ਤਾਂ ਖਿੱਚਿਆ ਜਾ ਸਕਦਾ ਵਾ, ਉਹ ਸਾਹਮਣੇ ਪੌਣੀ ਨਜ਼ਰ ਆ ਜੂਗੀ। ਆ ਥੱਲੇ ਪਾਸੇ ਪਹੀਏ ਦਿਖਾ ਦਿਓ ਇਹਦੇ ਕਿਹੇ ਜਿਹੇ ਆ, ਲੋਹੇ ਦੇ ਨਜ਼ਰ ਆ ਜਾਣਗੇ। ਆਹ ਚੀਜ਼ਾਂ ਸਾਰੀਆਂ, ਤੇ ਬਾਕੀ ਸਫ਼ਰ ਤੁਹਾਨੂੰ ਨਾਲ ਦੀ ਨਾਲ ਤੁਰਦੇ ਜਾਵਾਂਗੇ ਤੇ ਗੱਲਬਾਤ ਆਪਾਂ ਕਰਦੇ ਜਾਵਾਂਗੇ। ਤੇ ਆਹ ਦਰਸ਼ਕੋ ਲੈ ਚੱਲ ਪਈ ਆ ਟ੍ਰੇਨ, ਇਹ ਹੌਲੀ ਹੌਲੀ ਤੁਰਦੇ ਤੁਰਦੇ ਵੀ ਚੜ੍ਹ ਸਕਦੇ ਹੋ ਤੁਸੀਂ। ਸਪੀਡ ਇਹਦੀ ਇੰਨੀ ਕੀ ਰਹਿਣੀ ਆ, ਜੂੰ ਜੂੰ ਦੀ ਤੋਰ ਤੁਰਦੇ ਰਹੂਗੀ। ਬਸ ਇੱਕ ਰੱਸੇ ਦੀ ਤਰ੍ਹਾਂ ਖਿੱਚਿਆ ਜਾ ਰਿਹਾ ਇਹਨੂੰ ਕੇਬਲ ਦੇ ਰਾਹੀਂ। ਤੇ ਅੱਗੋਂ ਫਿਰ ਇੱਧਰੋਂ ਦਿਖਾ ਦਿਓ, ਹੌਲੀ ਹੌਲੀ ਸਿੱਧੀ ਸਟੀਪ ਤਿੱਖੀ ਢਲਾਣ ਆ, ਮਤਲਬ ਉਧਰ ਖਿੱਚ ਪਈ ਹੋਈ ਆ। ਜਿਹੜੀ ਤਾਰ ਆ ਨਾ ਆਹ, ਇਹ ਤਾਰ ਕੀ ਆ ਕਿ ਜਦੋਂ ਇੱਕ ਵਾਰੀ ਡੰਡਾ ਮਾਰਦੇ ਆ ਤੇ ਇਹ ਰੋਕ ਲੈਂਦੇ ਆ, ਇਹ ਬ੍ਰੇਕ ਆ ਇਹਦੇ। ਜੇ ਦੋਵੇਂ ਡੰਡੇ ਮਾਰਦੇ ਆ ਤੇ ਇਹ ਟ੍ਰੇਨ ਨੂੰ ਬੈਕ ਕਰ ਲੈਂਦੇ ਆ। ਮਤਲਬ ਇੱਥੇ ਤਾਰ ਤੇ ਡੰਡਾ ਮਾਰ ਕੇ ਸਿਗਨਲ ਚੱਲਦਾ ਇਹਦਾ, ਇਸ ਚੀਜ਼ ਦਾ। ਆਓ ਚੱਲਦੇ ਹਾਂ ਅੱਗੇ, ਹੋਰ ਵੀ ਦੇਖਦੇ ਹਾਂ।
ਤੇ ਉਹ ਦੇਖੋ ਕਾਫੀ ਉਚਾਈ ਦੇ ਉੱਤੇ ਆ ਚੁੱਕੇ ਆ। ਜਿਹੜਾ ਕਰਨਲ ਬੈਟੀ ਸੀ ਨਾ, ਉਹਨੇ ਸਕੀਮ ਤਾਂ ਬਣਾਈ ਸੀ ਵੀ ਤਾਂ ਕਿ ਉਹ ਬਿਜਲੀ ਦਾ ਸਮਾਨ ਆ ਜਿਹੜਾ ਤਾਂ ਬਰੋਟ ਵੈਲੀ ਨੂੰ ਲੈ ਪਹੁੰਚਾ ਸਕੇ ਤਾਂ ਵਾਲੇ ਪਾਸੇ ਨੂੰ, ਇਸੇ ਕਰਕੇ ਉਹਨੇ ਸਿਸਟਮ ਬਣਾਇਆ ਸੀਗਾ। ਹੁਣ ਢਾਲ ਚੜ੍ਹਦੇ ਤੁਰੇ ਆਹ ਮਤਲਬ ਇਹ ਜੀਆਂ ਬੱਚਿਆਂ ਨੂੰ ਕੁੱਪੀਆਂ ਜਿਹੀਆਂ ਨਜ਼ਰ ਆ ਜਾਣਗੀਆਂ। ਸੁਣਨ 'ਚ ਇਹ ਵੀ ਆਇਆ ਵੀ ਉਹਨੇ ਇੱਕ ਨਾ ਪਹਾੜ ਤੇ ਪਹਿਲਾਂ ਬਲਬ ਜਗਾ ਕੇ ਬਿਜਲੀ ਪੈਦਾ ਕਰਕੇ ਤਜਰਬਾ ਕਰਕੇ ਦੇਖਿਆ ਸੀ, ਫਿਰ ਇਹਨੂੰ ਆਖਰੀ ਰੂਪ ਦਿੱਤਾ ਸੀਗਾ Shannon power house ਨੂੰ। ਉਧਰ ਪਹਾੜ ਆ ਤੇ ਆਹ ਦੇਖੋ ਵੀ ਕਿੱਥੇ ਉਚਾਈ ਤੇ ਜਮਾ ਤਿੱਖੀ ਢਲਾਣ ਤੇ ਆਪਾਂ ਚੜ੍ਹ ਰਹੇ ਆ। ਪੂਰਾ ਜ਼ੋਰ ਲੱਗ ਰਿਹਾ ਵਾ, ਪਰ ਇਹ ਸਿਰਫ ਤਾਰ ਦੇ ਆਸਰੇ ਕਰਕੇ ਹੀ ਇਹ ਤੁਰੀ ਜਾਂਦੀ ਹੈ। ਤਾਰ ਤਾਂ ਤੋਂ ਖਿੱਚੀ ਜਾ ਰਿਹਾ ਕੋਈ ਨਾ ਕੋਈ, ਉਸੇ ਕਰਕੇ ਇਹਨੂੰ ਮਤਲਬ ਤਾਂ ਜਾ ਰਹੀ ਆ। ਆਹ ਦੇਖੋ ਕਮਾਲ ਦੀ ਚੀਜ਼ ਆ, ਦਰਖਤ ਰੁੱਖ ਬਹੁਤ ਸੋਹਣਾ ਸ਼ਾਨਦਾਰ ਵਿਊ ਆ। ਇੱਕ ਖਤਰਨਾਕ ਰੇਲਵੇ ਟਰੈਕ ਮੰਨਦਾ ਮੈਂ ਇਹਨੂੰ। ਕਾਰਨ ਕੀ ਕਿ ਸਿਰਫ ਇੱਕ ਕੇਬਲ ਦੇ ਆਸਰੇ ਹੀ ਇਹ ਟ੍ਰੇਨ ਤੁਰ ਰਹੀ ਆ। ਉਹ ਥੱਲੋਂ ਮਤਲਬ ਇੱਕ ਸੁਰੰਗ ਦੇ ਵਾਂਗੂ ਪੁਲ ਜਿਹਾ ਬਣਿਆ ਹੋਇਆ, ਇਹਦੇ ਤੋਂ ਵੀ ਟਰੈਕ ਚੱਲਦਾ ਤੇ ਸਵਾਰੀਆਂ ਵੀ ਚੜ੍ਹਦੀਆਂ ਵਾ ਜਿਹੜੀਆਂ ਉੱਥੇ ਰਾਹ 'ਚ ਉੱਥੇ ਕੰਮ ਕਰਦੇ ਆ ਲੋਕ, ਉਹ ਵੀ ਨਾਲ ਦੀ ਨਾਲ ਸਾਥੀ ਚੜ੍ਹਦੇ ਜਾਂਦੇ ਆ। ਮੈਨੂੰ ਲੱਗਦਾ ਬਾਬਾ ਹਾਂਜੀ ਕਾਫੀ ਭਰ ਜਾਏਗੀ ਜੇ, ਇਤਨੀ ਹੀ ਹੈ, ਖੀਚ ਲੇਗੀ ਜੇ, ਖਿੱਚ ਲੇਗੀ, ਬਸ ਠੀਕ ਆ।
बस इतने बंदे भाई। ਇੰਨੇ ਹੀ ਹੋ ਗਿਆ।
ਹੋਰ ਨਾ ਕਿਤੇ ਉਹੀ ਗੱਲ ਹੋ ਜੇ ਵੀ ਬੜਾ ਹੀ ਚੜ੍ਹੀ ਜਾਂਦੇ ਆ ਕਿਤੇ ਹਨਾ। ਤੇ ਉਹ ਦੇਖੋ ਕਿੱਥੋਂ ਡੂੰਘਾਈ ਦੱਸ ਰਿਹਾ ਗੋਪੀ ਵੀਰੇ ਆ ਰਿਹਾ ਸਹੀ, ਕਿੱਥੋਂ ਉਹ ਢਾਲ ਚੜ੍ਹ ਕੇ ਆਈ ਆ, ਤਿੱਖੀ ਢਲਾਣ ਖਿੱਚੀ ਨੇ। ਟਾਇਰ ਟੂਰ ਵਿੰਗੇ ਹੋ ਚੁੱਕੇ ਟਾਇਰ ਟੂਰ, ਸਵਾਰੀਆਂ ਵਾਹਵਾ ਚੜ੍ਹ ਚੁੱਕੀਆਂ ਆ। ਪੱਥਰ ਦੀ ਸੈੱਲ ਵੀ ਰੱਖੀ ਆ weight balance ਕਰਨ ਨੂੰ। ਤੇ ਚਲੋ ਅੱਗੇ ਚੱਲਦੇ ਆ। ਹੋਰ ਸਵਾਰੀਆਂ ਚੜ੍ਹ ਗਈਆਂ ਸਾਰੀਆਂ। ਮਾਰਦੀ ਸੀਟੀ, ਮਾਰੋ ਸੀਟੀ।
ਮਾਰੋ ਮਾਰੋ।
ਚਲੋ ਵੀ ਸੀਟੀ ਆਉਂਦੀ ਨਹੀਂ ਮਾਰਨੀ। ਚਲੋ ਬਈ ਆ ਸਿਗਨਲ ਦੇ ਰਿਹਾ ਵਾ ਵੀ, ਸਿਗਨਲ ਦੇ ਰਿਹਾ ਵੀ ਭਾਈ ਖਿੱਚ ਲਓ ਹੁਣ ਸਾਨੂੰ।
ਚਲੋ ਤੇਲ ਦਾ।
ਤਾਰ ਦਾ ਆ ਗਿਆ ਸਹੀ ਵੀਰੇ ਗੋਪੀ? ਹਾਂ, ਆ ਸਿਗਨਲ ਦੇਊਗਾ। ਇਹ ਨੋਟ ਕਰਨ ਵਾਲੀ ਗੱਲ ਸੀ ਵੱਡੀ। ਇਹਦੇ ਨਾਲ ਡੰਡਾ ਮਾਰ ਕੇ ਜਾਂ ਕੋਈ ਅਲਤ ਕਰਦੇ ਕੋਈ ਉਹਦਾ ਜੱਬ ਖੜੋ, ਪਰ ਇੱਕ ਛੜੀ ਆ ਉਹ 'ਚ ਉਹਨਾਂ ਦਾ ਕਰੰਟ ਜਾਂ ਕੋਈ ਅਰਥ ਕੀਤਾ ਹੋਇਆ, ਤਾਂ ਕਰਕੇ ਉਹ ਸਿਗਨਲ ਸਮਝ ਲੈਂਦੇ ਆ। ਕੋਈ ਅਰਥ ਜਿਹਾ ਕੀਤਾ, ਕੋਈ ਬੈਲ ਵੱਜਦੀ ਹੋਊਗੀ ਉੱਥੇ ਲਾਜ਼ਮੀ, ਨਹੀਂ ਤਾਂ ਇਹ ਤਾਂ ਕਿੰਨੀਆਂ ਟਾਹਣੀਆਂ ਲੱਗਦੀਆਂ ਨਾਲ ਹਨਾ, ਇਹ ਤਾਂ ਗੇੜੇ ਨਾਲ ਰੋਕਣ ਤੇ ਚਲਾਉਣ ਤੇ ਹੀ ਰਹਿ ਜਾਣ ਫਿਰ। ਇਹ ਤਾਂ ਉੱਥੇ ਬੈਲ ਵੱਜਦੀ ਆ, ਇਹਦੇ ਵਿੱਚ ਅਰਥ ਕੀਤਾ ਹੋਇਆ ਇੱਕ ਜਿਹੜੀ ਡੰਡਾ ਲਾਉਂਦਾ ਨਾ ਉਹਦੇ ਨਾਲ ਅਰਥ ਕੀਤਾ ਹੋਇਆ ਉਹਦਾ। ਆਹ ਦੇਖ ਲਓ ਵੀ ਹੌਲੀ ਹੌਲੀ ਜਾ ਰਹੀ ਆ, ਮਤਲਬ ਇੰਨੀ ਕੀ ਸਪੀਡ ਆ ਵੀ ਆਪਣਾ ਗੋਪੀ ਮਗਰ ਤੁਰ ਕੇ ਵੀਡੀਓ ਬਣਾ ਸਕਦਾ, ਝਟਕਾ ਜਿਹਾ ਹੀ ਮਾਰਦੀ ਆ। ਤੇ ਮਤਲਬ ਕਾਫੀ ਅੱਛਾ ਵਿਊ ਆ ਰਿਹਾ ਵਾ। ਤੇ ਥੱਲੋਂ ਪੌਣੀਆਂ ਜੀਆਂ ਦਿਖਾ ਦਿਓ, ਆ ਰਹੀਆਂ ਕਈਆਂ ਨਹੀਂ ਆ ਰਹੀਆਂ, ਥੱਲੋਂ ਦਿਖਾ ਦਿਓ ਟਰੈਕ ਵਗੈਰਾ ਵੀ ਕਿਸ ਹਿਸਾਬ ਕਿਤਾਬ ਤੇ ਨਰਮੀ ਦੇ ਨਾਲ ਹੀ ਚੱਲ ਰਹੀ ਆ ਆਪਦੇ ਸਹਿਜ ਮਤੇ ਦੇ ਨਾਲ। ਦੇਖੋ ਵੀ ਕਿੱਡਾ ਸ਼ਾਨਦਾਰ ਵਿਊ ਤੁਹਾਨੂੰ ਨਜ਼ਰ ਆਊਗਾ ਹਨਾ। ਤੇ ਕਮਾਲ ਦੀ ਗੱਲਬਾਤ ਆ, ਬਹੁਤ ਹੌਲੀ ਹੌਲੀ ਸਪੀਡ ਤੇ ਜਾਂਦੀ ਆ, ਮੌਜ ਦੇ ਨਾਲ ਹੀ ਤੁਰੀ ਜਾਂਦੀ ਆ। ਦੇਖੋ ਸਹੀ ਕਮਾਲ ਦਾ ਨਜ਼ਾਰਾ। ਡੱਬਾ ਜਿਹਾ ਹੀ ਆ, ਜੇ ਮੀਂਹ ਕਣੀ ਹੋਵੇ ਤਾਂ ਵਿੱਚ ਵੜਨਾ ਪੈ ਜਾਊਗਾ ਇਹਦੇ, ਨਹੀਂ ਤਾਂ ਪਰ ਇਹਦੇ ਵਿੱਚ ਮੀਂਹ ਕਣੀ 'ਚ ਵੀ ਯਾਰ ਮੀਂਹ 'ਚ ਭਿੱਜਣ ਦਾ ਵੀ ਇੱਕ ਸਵਾਦ ਹੋਊਗਾ। ਹਾਂ, ਮੀਂਹ 'ਚ ਭਿੱਜਣ ਦਾ ਵੀ ਇਹ 'ਚ ਸਵਾਦ ਹੋਊਗਾ। ਤੇ ਇਹ ਹੈ ਜੋਗਿੰਦਰ ਨਗਰ ਦੇ ਵਿੱਚ ਆ, ਸਵੇਰੇ 8-9 ਵਜੇ ਚੱਲਦੀ ਆ। ਇਹ ਸਮਾਂ ਦੇ ਹਿਸਾਬ ਨਾਲ ਹੀ ਇਹਨਾਂ ਦਾ 9:30 ਵਜੇ ਆ, ਮਤਲਬ ਤੁਸੀਂ ਟਾਈਮ ਨਾਲ ਹੀ ਆ ਜਾਓ, ਚੰਗਾ ਹੀ ਨਹੀਂ ਆਪਾਂ ਨੂੰ ਨਹੀਂ ਡੀਕਣਾ, ਆਪਾਂ ਇਹਨੂੰ ਡੀਕਣਾ ਵਾ। ਤੇ ਆ ਕਮਾਲ ਦਾ ਨਜ਼ਾਰਾ ਤੁਹਾਨੂੰ ਨਜ਼ਰ ਆਊਗਾ। ਅੱਗੇ ਤਾਂ ਚੱਲਣਾ ਆਪਾਂ, ਹਜੇ ਤਾਂ ਵਾਦੀਆਂ ਕੁਛ ਵੀ ਨਹੀਂ ਸਫ਼ਰ ਤੈਅ ਕੀਤਾ। ਆਹ ਦੇਖੋ ਦਰਸ਼ਕੋ, ਦੂਜੇ ਪਾਸਿਓਂ ਉਹ ਮੁੜ ਕੇ ਆ ਰਹੀ ਆ, ਉਹ ਵੀ ਸੇਮ ਟ੍ਰੇਨ PSPCL, ਆਪਣੇ ਪੰਜਾਬ ਦੀ ਟ੍ਰੇਨ ਹੀ ਆ ਮੰਨ ਲਓ ਇਹ। ਆਹ ਉਧਰੋਂ ਖਾਲੀ ਆ, ਉਧਰੋਂ ਮੁੜ ਕੇ ਆਊਗੀ। ਕਮਾਲ ਦਾ ਨਜ਼ਾਰਾ। ਗੁੱਡ ਮਾਰਨਿੰਗ ਜੀ।
कैसे हो? अब इसमें हो जाएंगे बस इधर वापस ले भी।
ਤੁਸੀਂ ਜਾਣਾ ਤੇ ਚੱਲ ਜਾਓ ਉੱਪਰ।
अच्छा, उस तरफ कहाँ से वापस आऊँ फिर?
ਇਹ ਵਿੱਚ ਟੈਂਪ ਜਾਏ ਜੀ, ਤੁਸੀਂ ਜਾਣਾ ਤੇ ਜਾਓ।
कितने बजे मुड़ेगी उस तरफ से? ਨਹੀਂ ਨਹੀਂ, ਫਿਰ ਬਸ ਬਸ ਆ ਜਾਓ ਫਿਰ, ਉਹ ਕਿਤੇ ਸ਼ਾਮ ਨੂੰ ਮੁੜਾਂਗੇ, ਇੰਨਾ ਟਾਈਮ ਨਹੀਂ ਗਾ ਆਪਣੇ ਕੋਲੇ। ਆ ਜਾਓ ਇੱਧਰਲੇ ਪਾਸੇ, ਰਾਜਧਾਨੀ ਸ਼ਿਫਟ ਇੱਧਰ ਕਰ ਲਓ। ਗੋਪੀ ਵੀਰੇ ਐਂ ਭੱਜ ਕੇ। सर, इसका क्या रोल है? करंट है इसमें?
मोबाइल भी ले लो आप पहले।
ਆ ਜਾਓ, ਆ ਜਾਓ, ਆ ਜਾਓ। ਆਹ ਤਾਰ ਆ, ਦਿਖਾ ਸਕਦੇ ਹੋ? ਆਹ ਤਾਰ ਉਹਨਾਂ ਨੂੰ ਟੱਚ ਕਰਦੇ ਆ, ਆਹ ਅਰਥ ਹੋ ਜਾਂਦਾ ਵਾ ਇਹਦੇ ਵਿੱਚ। ਇਹ ਆਹ ਤਾਰ ਆ ਜਿਹੜੀ, ਇਹਨੂੰ ਚੱਕ ਕੇ ਉਹਦੇ ਤੇ ਲਾ ਕੇ ਸਿਗਨਲ ਦੇ ਕੇ ਰੋਕ ਲੈਂਦੇ ਆ ਤੇ ਉਹਦੇ ਨਾਲ ਰੁਕ ਜਾਂਦੀ ਹੈ ਇਹ ਟ੍ਰੇਨ। ਕਮਾਲ ਦਾ ਨਜ਼ਾਰਾ। ਹੁਣ ਆਪਾਂ ਇੱਥੋਂ ਸ਼ਿਫਟ ਹੋ ਕੇ ਦੂਜੇ ਪਾਸੇ ਨੂੰ ਵਾਪਸ ਚੱਲਾਂਗੇ ਇੱਧਰਲੇ ਪਾਸਿਓਂ। ਹੁਣ ਇਹ ਜਿਹੜੇ ਮਜ਼ਦੂਰ ਆ ਉਹ ਗਾਂਹ ਚਲੇ ਜਾਣਗੇ, ਆਪਾਂ ਇੱਥੇ ਟੂਰਿਸਟ ਹੀ ਆ ਤੇ ਆਪਾਂ ਹੁਣ ਇੱਥੋਂ ਵਾਪਸ ਹੋ ਜਾਂਗੇ। ਤੇ ਹੁਣ ਦੂਜਾ ਨਾ ਆਪਾਂ ਥੱਲੇ ਨੂੰ ਜਾ ਰਹੇ ਹਾਂ, ਵਾਪਸੀ ਕਰ ਲਈ ਆ। ਕੋਈ ਫਿਰ ਦਿਖਾ ਦੀ ਵੀ ਕਿੰਨੀ ਡੂੰਘ ਢਲਾਣ ਤੋਂ ਥੱਲੇ ਜਾਣਾ ਦੇਖਾਂ। ਆਹ ਥੱਲੇ ਨੂੰ ਮਤਲਬ ਸਹੀ ਦੱਸ ਆ ਰਿਹਾ, ਸਹੀ ਦੇਖੋ ਵੀ ਕਿਰਾਂ ਆਹ ਸਾਰਾ ਥੱਲੇ ਡੂੰਘੀ ਢਲਾਣ ਬਣੀ ਹੋਈ ਹੈ ਜਿੱਥੇ ਲੋਕ ਤੁਰੇ ਜਾ ਰਹੇ ਆ ਮੁਸਾਫਰ। ਤੁਹਾਨੂੰ ਮੈਂ ਜ਼ੂਮ ਕਰਕੇ ਮਾੜਾ ਜਿਹਾ ਦਿਖਾ ਦਈਏ। ਆਹ ਵੀ ਕਾਫੀ ਡੂੰਘੀ ਢਲਾਣ ਆ ਇਹ, ਤੇ ਆਹ ਦੇਖ ਸਕਦੇ ਹੋ ਤੁਸੀਂ, ਮਤਲਬ ਕਮਾਲ ਦਾ ਵਿਊ ਤੁਹਾਨੂੰ ਨਜ਼ਰ ਆਊਗਾ। ਤੇ ਇਹ ਇੱਥੋਂ ਜਾ ਕੇ ਦੋ ਪਟੜੀਆਂ ਦੀ ਇੱਕ ਪਟੜੀ ਬਣ ਜਾਂਦੀ ਆ, ਗਾਂਹ ਟਰੈਕ ਦੋਨਾਂ ਦਾ ਇੱਕ ਟਰੈਕ ਬਣ ਜਾਂਦਾ। ਇਹ 9 ਵਜੇ ਚੱਲਦੀ ਹੈ। ਜਿਹੜਾ ਜੋਗਿੰਦਰ ਨਗਰ ਆ, ਜੋਗਿੰਦਰ ਸੈਨ ਨਾਂ ਦਾ ਰਾਜਾ ਹੋਇਆ ਵਾ, ਉਹਦੇ ਨਾਂ ਤੇ ਜੋਗਿੰਦਰ ਨਗਰ ਵਸਿਆ ਸੀਗਾ। ਤੇ ਇਹ ਜਦੋਂ ਬਰੋਟ ਵੈਲੀ ਨੂੰ ਜਾਂਦੇ ਆਪਾਂ, ਮੰਡੀ Barrot ਵੈਲੀ, ਰਵਾਲਸਰ ਏਰੀਆ, ਉਸ ਏਰੀਏ 'ਚ ਜੋਗਿੰਦਰ ਨਗਰ ਪੈਂਦਾ, ਤਾਂ ਤੁਸੀਂ ਵੀ ਆ ਸਕਦੇ ਹੋ। ਹੁਣ ਆਪਾਂ ਥੱਲੇ ਚੱਲ ਕੇ ਦੇਖਦੇ ਹਾਂ ਬਾਕੀ ਗੱਲਬਾਤ। ਤੇ ਦਰਸ਼ਕੋ, ਹੁਣ ਆ ਗਏ ਹਾਂ ਆਪਾਂ ਸਭ ਤੋਂ ਥੱਲੇ ਆਖਰੀ ਪੁਆਇੰਟ ਤੇ, ਹੁਣ ਇੱਥੇ ਉਤਰਾਂਗੇ। ਬਹੁਤ ਚੰਗਾ ਸਫ਼ਰ ਸੀਗਾ, ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਆ ਜਾਓ ਕਿਰਾਂ ਥੱਲੇ ਉਤਰਿਓ। ਬਹੁਤ ਸ਼ਾਨਦਾਰ ਵਿਊ ਸੀ ਤੇ ਹੁਣ ਆਪਾਂ ਅਗਲੇ ਸਫ਼ਰ ਵੱਲ ਨੂੰ ਚੱਲਦੇ ਹਾਂ। ਮਿਹਰਬਾਨੀ, ਧੰਨਵਾਦ।